ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੁਖਾਲੇ ਦੇ ਵਿੱਚ। ਰੁਖਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੁਕਤਸਰ ਸਾਹਿਬ ਦਾ ਇਹ ਪਿੰਡ ਆ ਗਿਆ ਤੇ ਦੋਦਾ ਕੌਣੀ ਇਸ ਪਿੰਡ ਦਾ ਗਵੰਡੀ ਜਿਹਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਅੱਜ ਤੁਹਾਨੂੰ ਮਿੱਤਰੋ ਤਿੰਨ ਚਾਰ ਦਿਖਾਉਣੇ ਆ ਪੂਰੇ ਟਿਕਾਣੇ ਦੇ। ਬਰੀਕੀਆਂ ਵਾਲੀਆਂ ਗਾਵਾਂ ਹੋਣਗੀਆਂ, ਕੁਆਲਿਟੀ ਵਾਲੀਆਂ ਗਾਵਾਂ ਹੋਣਗੀਆਂ। ਲਿਖਤੀ ਰੂਪ 'ਚ ਜਿਹੜਾ ਜਾਨਵਰ ਚੰਗਾ ਹੋਊਗਾ ਉਹਦਾ ਰਿਕਾਰਡ ਮਿਲੂਗਾ ਪ੍ਰੋਪਰ। ਆਓ ਕਰਦੇ ਹਾਂ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਪਾਲ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਸਰਪੇ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਭਰਾ।
ਹੋਰ ਠੀਕ ਠਾਕ ਮੇਰਾ ਭਰਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਆ। ਅੱਛਾ ਪਾਲ ਬਾਈ, ਤੋਕੜ ਗੱਬਣ ਨੇ ਵਾਹਵਾ ਦਵਾਈ ਪਾਈ ਮੈਂ ਸੁਣਿਆ।
ਬਹੁਤ ਚੀਕਾਂ ਮਰਵਾਈਆਂ।
ਇੱਕ ਦਿਨ ਸਾਡੀਆਂ ਹੀ ਵੱਜ ਜਾਣੀਆਂ ਪਾਲ ਸਾਰੇ ਨਾ ਤੂੰ ਹੁੰਦਾ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ। ਅਸਲ ਤੇ ਸਰ ਆਪਣੇ ਭਾਅ ਵਾਜਬ ਚ ਜੋ ਰੱਖ ਦਿੰਦੇ ਆ, ਉਦੋਂ ਥੋੜਾ ਫਰਕ ਪੈ ਜਾਂਦਾ।
ਹਾਂ ਇਹ ਉਧਰ ਜਿੱਦਣ ਮੈਂ ਤੁਹਾਨੂੰ ਦਰਸ਼ਕ ਵੀਰੋ ਦੱਸਦਾ ਸੀ, ਉਧਰ ਇਸ ਪਿੰਡ ਦੇ ਵਿੱਚ ਵੀਡੀਓ ਬਣਾ ਕੇ, ਨਾਲ ਸੇਖ ਪਿੰਡ ਆ ਉੱਥੇ ਹੀ ਵੀਡੀਓ ਬਣਾ ਕੇ ਰਾਤ ਨੂੰ ਮੈਂ ਪਿੰਡ ਨੂੰ ਵਾਪਸੀ ਜਾ ਰਿਹਾ ਜਦੋਂ ਧੁੰਦ ਪੈ ਗਈ ਤੇ ਉਦੋਂ ਬੜਾ ਸਫ਼ਰ ਔਖਾ ਹੋਇਆ ਸਾਡਾ। ਅੱਛਾ ਪਾਲ ਬਾਈ, ਫਿਰ ਅੱਜ ਜਾਨਵਰ ਆਪਾਂ ਵਿਖਾਉਣੇ ਆ ਤਿੰਨ ਹਨਾ, ਤੇ ਤਿੰਨੇ ਹੀ ਟੌਪ ਆ ਹੈ।
ਤਿੰਨ ਨਹੀਂ ਸਿਰਫ, ਦੂਜੇ ਕੱਚੇ ਆ ਜੀ। ਹਾਂ, ਦੂਜਾ ਕੱਚਾ ਮਾਲ ਸਵਾਦ ਨਹੀਂਗਾ,
ਠੀਕ ਆ। ਆ ਬਾਈ ਮੈਂ ਬਾਰੇ ਤੋਂ ਸ਼ੁਰੂ ਕਰੀਏ ਕਿ ਗਾਂ ਤੋਂ ਸ਼ੁਰੂ ਕਰਨਾ?
ਜਿੱਥੋਂ ਤੇਰਾ ਜੀ ਕਰਦਾ।
ਤੂੰ ਤੇਰਾ ਦਿਲ ਕਿੱਥੋਂ ਕਰਦਾ?
ਨਹੀਂ, ਜਿਵੇਂ ਤੈਨੂੰ ਚੰਗਾ।
ਗਾਂ ਤੋਂ ਹੀ ਕਰ ਫਿਰ। ਇਹਦੇ ਬਾਰੇ ਦੱਸ, ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਪਾਲ ਬਾਈ ਹਜੇ?
ਇਹ ਯਾਰ ਵੀਰੇ ਕਮ ਸੇ ਕਮ 6 ਤੋਂ 7 ਦਿਨ ਲੈ ਜੂਗੀ।
6 ਤੋਂ 7 ਦਿਨ ਲੈ ਜੂ। ਅੱਛਾ, ਰਿਕਾਰਡ ਪ੍ਰੋਪਰ ਮਿਲੂਗਾ ਪਾਲ ਬਾਈ ਇਹਦਾ?
ਹਾਂ, ਸਾਰਾ ਪ੍ਰੋਪਰ ਪ੍ਰੋਪਰ।
ਠੀਕ ਆ। ਕਿੰਨਾ ਦੁੱਧ ਦੇ ਜੂਗੀ ਪਾਲ ਬਾਈ ਤੇਰੇ ਤਜਰਬੇ ਮੁਤਾਬਿਕ?
ਤਜਰਬਾ ਨਹੀਂ, ਇਹਦਾ ਗਰੰਟੀ ਵਾਲਾ ਕੰਮ ਆ ਸਰਬੇ ਵੀਰੇ 45 ਕਿਲੋ ਦਾ।
45 ਕਿਲੋ ਦੀ ਆਪਾਂ ਗਰੰਟੀ ਦੇ।
ਚਵਾ ਕੇ ਵੀ ਦੇਣ ਦੀ ਜ਼ਿੰਮੇਵਾਰੀ ਕਰਦੇ ਆ ਬਈ ਬੈਠ ਦੀ।
ਠੀਕ, ਬਸ ਠੀਕ ਆ ਬਾਈ।
ਬਾਕੀ ਤੂੰ ਸਕਿਨ ਵੇਖ, ਵਾਕਈ ਮੱਖੀ ਤਿਲਕਦੀ ਆ।
ਵਾਹ, ਇੱਕ ਗੱਲ ਹੈਗੀ, ਹਾਂ ਇਹ ਚੀਜ਼ ਮੈਂ ਤੈਨੂੰ ਪਹਿਲਾਂ ਵੀ ਕਹਿਣ ਲੱਗੇ, ਐ ਕਰਮ ਵਾਲੀ ਫਿਰਦੀ ਨਹੀਂ ਲਿਸ਼ਕਦੀ ਆ ਹਨਾ।
ਬਾਕੀ ਇੱਕ ਚੀਜ਼ ਹੋਰ ਆ ਸਰਪੇ ਦੇਖਣ ਯੋਗ, ਇੱਕ ਆਪਾਂ ਹਾਰ ਪਾਉਣੇ ਹੁੰਦੇ ਆਪ ਦਾ ਮੁੱਲ ਲੈ ਕੇ, ਇਹਦੇ ਪਰਮਾਤਮਾ ਨੂੰ ਪਿਆ ਆ।
ਹਾਂ ਹੂੰ ਅੱਛਾ, ਕਿਹੜੀ ਪਾਈ ਦਿਖਾਈ ਬਾਈ ਦਾ?
ਆਹ ਦੇਖ, ਇਹ ਪਰਮਾਤਮਾ ਦਾ ਸ਼ਿੰਗਾਰ ਹੈ ਇਹਦੇ, ਵੇਖੋ ਵਾਈਟ ਗਾਨੀ ਪਾ ਕੇ ਆਈ ਆ ਵਾਲਾਂ ਦੀ।
ਠੀਕ ਆ ਬਾਈ, ਠੀਕ ਆ ਬਾਈ। ਹਾਂ ਵਾਕਿਆ ਹੀ ਤੇਰੀ
ਆ ਅੱਜ ਤਾਈਂ ਜ਼ਿੰਦਗੀ 'ਚ ਪਹਿਲਾ ਮੇਰੇ ਕੋਲੇ ਡੰਗਰ ਆਇਆ ਜਿਹਦੇ ਆਪ ਦੀ ਆਪ ਪਰਮਾਤਮਾ ਨੇ ਸ਼ਿੰਗਾਰ ਲਾਇਆ ਹੋਵੇ।
ਵੇਖੋ ਕਿ ਇੱਕ ਗੱਲ ਹੋਰ ਆ ਪਾਲ ਬਾਈ, ਚੀਜ਼ ਤਾਂ ਹੈ ਨਾ, ਚੀਜ਼ ਤਾਂ ਹੈ ਨਾ, ਇਹ ਮੰਨਦਾ ਨਾ ਇਹ ਗੱਲ।
ਹੈ ਕਿ ਨਹੀਂ ਹੈ ਗੱਲ ਸਾਹਿਬ? ਹਾਂ, ਜੇ ਚੀਜ਼ ਆ ਤਾਂ ਹੀ ਪਰਮਾਤਮਾ ਨੇ ਸ਼ਿੰਗਾਰ ਲਾ ਕੇ ਧੁਰੋਂ ਭੇਜੀ ਆ। ਇਹ ਜਨਮ ਵੇਲੇ ਦਾ ਸ਼ਿੰਗਾਰ ਲੱਗਿਆ ਕਰਮ ਵਾਲੀ ਦੇ ਹੈ।
ਕੱਢੀ ਬਾਹਰ ਤੋਰੀ।
ਆਮ ਸਰ ਪੇ ਗਾਨੀਆਂ ਪਾਉਣੀਆਂ ਪੈਂਦੀਆਂ ਤੇ ਰੱਬ ਨੇ ਪਾ ਕੇ ਭੇਜੀ ਆ।
ਇਹ ਠੀਕ ਆ ਬਾਈ, ਹਰ ਪੱਖ ਤੋਂ ਬਈ ਗਾਂ ਜਿਹੜੀ ਟਿਕਾਣੇ ਦੀ ਆ।
ਹੈਂ
ਹਾਂ, ਇਹਦਾ ਦਿਨ ਲੈ ਜੂਗੀ ਬਾਈ।
ਦਿਨ ਲਊਗੀ, ਦਿਨ ਲਊ।
ਗਾਨੀ ਵਾਲੀ ਚੀਜ਼ ਤਾਂ ਤੇਰੇ ਕੋਲੇ ਵੀ ਨਹੀਂ ਆਈ ਹੋਣੀ ਵੀਡੀਓ 'ਚ ਹਜੇ ਤਾਈਂ ਹੈ ਵੀ ਜਿਹੜੀ ਤੇ ਆਪ ਤੇ ਰੱਬੋਂ ਗਾਨੀ ਪੈ ਗਈ ਹੋਏ।
ਨਹੀਂ ਆਈ ਬਾਈ, ਨਹੀਂ ਆਈ। ਲੈ ਜੀ ਮਾੜਾ ਜਿਹਾ ਲੰਮਾ ਇਹਨੂੰ, ਹਾਂ ਲਿਆ ਮੋੜ ਲਿਆ ਪਾਲ ਬਾਈ। ਵੇਖਿਆ ਬਿਊਟੀ ਬਾਟੀ ਕਮਾਲ ਹੀ ਆ ਕਰਮਾਂ ਵਾਲੀ ਦੇ ਵਿੱਚ ਯਾਰ, ਹਰ ਪੱਖ ਤੋਂ ਹੀ ਕੋਕੇ ਜੜੀ ਫਿਰਦੀ ਆ ਹਨਾ।
ਹਾਂ
ਇੱਕ ਗੱਲ ਹੋਰ ਆ ਬਈ, ਜਰਸੀ ਦੇ ਬੱਚੇ ਵੀ ਟੌਪ ਲਾ ਜੂ।
ਹਾਂ, ਜੋ ਮਰਜ਼ੀ ਸੀਮਨ ਜਿਹੜਾ ਲਵਾਵਾਂਗੇ ਉਹ ਸਹੀ ਆਊਗਾ ਇਹਦੇ।
ਅੱਛਾ ਬਾਈ, ਇਹਦਾ ਬਾਲਾ ਕਿਹੜੇ ਸੀਮਨ ਦੀ ਇਹ ਦੱਸਿਆ ਸੀਗਾ?
ਇਹ ਮੇਰੇ ਕੋਲੇ ਸਰ ਪੇ ਲਿਖਿਆ ਪਿਆ ਥੋੜਾ ਜਿਹਾ, ਅੱਜ ਪੜਿਆ ਨਹੀਂ ਮੈਂ ਹੁਣ, ਨਾ ਜਾਂ ਭੁੱਲ ਗਿਆ, ਬਾਕੀ ਰਿਕਾਰਡ ਦੇ ਦਿਆਂਗੇ, ਕੋਈ ਚੱਕਰ ਨਹੀਂ ਇਹਦਾ।
ਠੀਕ ਆ, ਫੋਨ ਤੇ ਦੇ ਦਿਆਂਗੇ ਆਪਾਂ।
ਉਵੇਂ ਲਿਖਤੀ ਰੂਪ ਚ ਲਈ ਆ, ਪਰਚੀ ਲਈ ਆ ਬਾਈਆਂ ਤੋਂ, ਨਾਲ ਟੀਕਾ ਵੀ ਲਿਆ।
ਠੀਕ ਠੀਕ। ਅੱਛਾ ਪਾਲ ਬਾਈ, ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਯਾਰ ਸਰ ਪੇ ਲੋਕਾਂ ਵਾਂਗੂ ਜੇ ਕਰਨਾ ਹੋਵੇ ਤਾਂ 1.5 2 ਕਰ ਦਈਏ, ਪਰ ਇਹ 1.35 ਦੀ ਦੇ ਦਿਆਂਗੇ।
1.35 ਦੀ ਦੇ ਦਿਆਂਗੇ। ਬਸ ਠੀਕ, ਬਸ ਠੀਕ।
ਜੈਸ ਜਾਂ ਨੋ, ਮੁੱਲ ਕਰਾਉਣਾ 1.5 ਕਰਾ ਲਾ, 40 ਕਰਾ ਲਾ, ਕੋਈ ਤੰਤ ਨਹੀਂ, ਆਪਣਾ ਵਾਜਬ ਹੀ ਰੇਟ ਹੁੰਦੇ ਆ।
ਨਹੀਂ ਠੀਕ ਆ, ਮੈਂ ਹੁਣ ਨਹੀਂ ਤੈਨੂੰ ਕਹਿੰਦਾ ਬਈ ਆਮ ਗਾਂ ਵਿਕੀ ਜਾਂਦੀ ਇੱਕ 15-20 ਦੀ ਯਾਰ ਬਾਈ, ਹੁਣ ਨਹੀਂ ਕਹਿੰਦਾ ਤੈਨੂੰ ਬਾਈ। ਠੀਕ ਆ ਬਾਈ, ਓਕੇ ਜਮਾ।
ਹਾਂ ਹਾਂ,
ਵੇਖੋ ਮਿੱਤਰੋ, ਲੇਵਾ ਥਣ ਹਰ ਪੱਖ ਹੀ ਜਿਹੜਾ ਗਾਂ ਦਾ ਨਾ, ਹਾਏ ਹਾਏ ਰੱਬਾ ਕਿਆ ਬਾਤ ਆ। ਕਹਿੰਦੇ ਹੁੰਦੇ ਨਾ ਨਜ਼ਰ ਨਾ ਲੱਗ ਜੇ ਕਿਤੇ, ਪਰ ਨਜ਼ਰਾਂ ਤੋਂ ਪਰਮਾਤਮਾ ਬਚਾਵੇ, ਇਹਨਾਂ ਕਰਮਾਂ ਵਾਲੀਆਂ ਨੂੰ ਬੰਦੇ ਨਾਲ ਨਹੀਂ ਲੱਗਦੀ ਹੁੰਦੀ। ਇਹੋ ਜਿਹੀਆਂ ਤਿੰਨ ਰੱਖਣ ਨਾਲ ਬਈ ਮੰਨ ਲਾ 20-20 ਕਿਲੋ ਵਾਲੀ ਇੱਕ ਰੱਖੀ ਟਿਕਾਣੇ ਦੀ ਚੰਗੀ।
ਹਾਏ ਤਾਂ ਗਿੱਲ ਸਾਹਿਬ ਕੋ ਬਣ ਕੇ ਸੂਣਾ ਵੱਛੀ ਨੇ।
ਅੱਛਾ ਬਈ, 2 ਨੰਬਰ ਤੇ ਵਹਿੜੀ ਆ ਜਿਹੜੀ ਬਾਈ।
2 ਨੰਬਰ ਤੇ ਵੀ ਆਫਰ ਵਾਲੀ ਵਹਿੜੀ ਆ ਸਰ ਪਿਆ।
ਇਹ ਲਾਂਭਾ ਲਾ ਤਾ ਵੀ ਜਿਹੜੇ ਜ਼ਿਆਦੇ ਪੈਸੇ ਨਹੀਂ ਲਾਉਣੇ ਆਪਾਂ ਉਹਨਾਂ ਦੇ ਘੱਟ ਲਵਾ ਦਈਏ।
ਹਾਂ, ਕਈ ਵਾਰ ਕਹਿੰਦੇ ਭਾਈ ਨਾਰਮਲ ਰੇਟ ਲੈਣਾ, ਉਹਨਾਂ ਲਈ ਫਿਰ ਥੋੜਾ ਛੋਟਾ ਭਾਅ ਲੈਣ ਲੱਗ ਪਏ ਹੁਣ ਆਪਾਂ ਨਾਲ ਵਿੱਚ।
ਨਹੀਂ ਨਹੀਂ ਠੀਕ ਆ ਬਾਈ, ਹਰ ਪੱਖ ਬੰਦਾ ਹੁੰਦਾ ਵਿਚਾਰਾ।
ਇਹ ਦੂਜਾ ਸੂਆ ਸਰ ਪੇ, ਦੂਜਾ ਸੂਆ
ਠੀਕ ਹੈ ਬਾਈ, ਦੁੱਧ ਕਿੰਨਾ ਦੇ ਜੂਗੀ ਪਰ ਬਾਈ?
20-22 ਕਿਲੋ ਦੁੱਧ ਖੁੱਲਾ ਦੇ ਦੂਗੀ ਵੱਡੇ ਭਾਈ।
ਦੇ ਜੂਗੀ। ਰੋਡਰ ਦੀ ਕੁਆਲਿਟੀ ਚੰਗੀ ਆ ਹਨਾ।
ਹਾਂ, ਕਲਰ ਪ੍ਰਿੰਟ ਠੀਕ ਆ, ਬਾਕੀ ਸੰਭਾਈ ਵਾਲਾ ਬੰਦਾ ਹੋਇਆ ਤਾਂ ਵੱਧ ਵੀ ਚੋ ਸਕਦਾ, ਨਹੀਂ ਇਦੂ ਤਾਂ ਘਟਦੀ ਨਹੀਂ।
ਮੰਨ ਲਾ ਵੀ ਚੀਜ਼ ਆ।
ਹਾਂ, ਅਸਲ 'ਚ ਆਪਣੇ ਕੋਲੇ ਤਾਂ ਥੋੜਾ ਲੱਗ ਜਾਂਦਾ ਜੋ ਵੱਡੀਆਂ ਗਾਈਆਂ 'ਚ ਖੜਦੀ ਆ ਕੇ, ਪਰ ਆਪਦੀ ਥਾਂ ਇਹ ਵੀ ਬਹੁਤ ਚੰਗੀ ਆ।
ਨਹੀਂ ਹਰ ਪੱਖ ਤੋਂ ਹੀ ਚੰਗੀ ਆ ਵਿਚਾਰੀ ਯਾਰ। ਨਹੀਂ ਠੀਕ ਆ ਬਾਈ।
ਲੈ
ਬਾਕੀ ਲੇਵਾ ਲੂਵਾ ਟਿਕਾਣਾ ਚੰਗਾ ਗਾਂ ਦਾ ਹਨਾ।
ਥਣ ਥੁਣ ਬੜਾ ਚੰਗਾ, ਘਰੇ ਚੋਣ ਵਾਲੀ ਆ।
ਨਹੀਂ ਬਣਨਾ ਬਹੁਤ ਆ ਥੱਲੋਂ ਹਜੇ 5-7 ਦਿਨ।
ਹਾਂ ਹਾਂ, ਹਜੇ ਤਾਂ ਹਫਤੇ ਦੀ ਕੱਚੀ ਆ ਬਾਈ,
ਗੂੰਦ ਹੀ ਆਉਂਦੀ ਕਿ ਦੋ ਬੋਲੇ ਚ ਆ?
ਆਪਾਂ ਚੈੱਕ ਹੀ ਕਰ ਦਿੰਨੇ ਆ।
ਹਾਂ ਕਰਾ ਦੇ ਬਾਈ, ਪਾਸ ਕਰਾ ਦੇ।
ਹਾਂ, ਬੌਲੇ ਚ ਆ ਬਾਈ,
ਠੀਕ, ਦੂਜੀਆਂ ਦੇ ਭਰਾ ਦੇ। ਠੀਕ ਹੈ, ਦੂਜੀਆਂ ਦੇ।
ਖੜਕਾ ਸੁਣਦਾ ਗਿੱਲ ਸਾਹਿਬ।
ਠੀਕ ਹੈ, ਦੂਜੀਆਂ ਦੇ।
ਲੈ
ਬਸ ਠੀਕ। ਇਹ ਕਿੰਨੇ ਦੀ ਦੇ ਦਈਏ ਬਾਈ ਪਾਲ?
ਇਹ 82 ਦੀ,
ਹਾਂ ਨਾ ਦੱਸ, ਐ ਨਾ ਕਰ।
2000 ਦਾ ਮਾਨਤਾਨ ਹੋ ਜਾਊਗਾ, 80 ਦੀ ਛੱਡ ਦਾਂਗੇ।
ਨਹੀਂ ਗਾਂ ਤੇ ਮੈਂ ਤੈਨੂੰ ਕਹਿੰਦਾ ਨਹੀਂ 75,000 ਦੀ ਵਹਿੜਾ ਤੇ 75 ਦੀ ਹੀ ਦੇਣੀ ਆ।
ਨਹੀਂ ਧੱਕਾ ਸਰ ਪਿਆ, ਨਹੀਂ ਧੱਕਾ, ਭਗਾਈ ਬਹੁਤ ਹੋ ਜਾਂਦੀ ਆ ਆਪਦੀ।
ਹੈਂ? ਨਹੀਂ ਉਹ ਤਾਂ ਤੇਰੀ ਜੇ ਤਾਂ ਤੈਨੂੰ ਆਉਂਦਾ ਕੁਛ ਦੇ ਦੇ, ਨਹੀਂ ਤਾਂ ਫਿਰ ਹੋਰ ਲੈ ਲਈ ਯਾਰ, ਇਹੀ ਆ, ਹੋਰ ਕੀ ਆ।
ਚੱਲ ਤੂੰ ਆਪਦਾ ਚਾਲ ਨਹੀਂ ਹੋਰ ਦੱਸ, ਤੈਨੂੰ ਮੋੜ ਨਹੀਂ ਸਕਦਾ ਉਹਨਾਂ ਹੈ।
ਹਾਂ ਕੋਈ ਇਹਦੇ ਆ ਵੀ ਪਾਸ ਕਰਦੀ ਹੈ ਕਾਲੀ ਵੀ, ਕਾਲੀ ਵੀ ਕਰਦੇ ਫਿਰ।
ਕਾਲੀ ਵੀ ਕਰ ਦਿੰਨੇ ਆ ਜਾ।
ਹਾਂ ਇਹਦਾ ਲੈ ਜੀ ਨੇੜੇ ਕਰਦੀ ਜਾਵਾ ਕੈਮਰਾ।
ਬਾਬਾ ਆ ਇਹ ਹਜੇ ਨਹੀਂ ਸੁਣਦੀ ਗਾਂ। ਇਹ ਨਹੀਂ ਸੁਣਦੀ ਹਜੇ।
ਹੂੰ ਹੂੰ
ਠੀਕ ਆ, ਇਹਦੇ ਥੋੜੀ ਭਾਲ ਜ਼ਰੂਰ ਆ ਗਾਂ ਦੇ।
ਹੂੰ
ਲੈ ਠੀਕ ਹੈ ਗੱਲ।
ਠੀਕ ਆ ਬਾਈ, ਦੂਜੀਆਂ ਹੀ ਮਾਰ ਦੇ ਬਾਈ।
ਵੇ
ਨਹੀਂ ਠੀਕ ਆ ਬਾਈ,
ਆਪਣੀ ਗਾਂ ਨਹੀਂ ਹੋਏ ਹੋਊਗੀ ਸਰਬੇ।
ਨਹੀਂ ਠੀਕ ਆ ਬਾਈ, ਓਕੇ।
ਇੱਕ ਦੂਜੀ ਗੱਲ, ਆਪਾਂ ਕਦੇ ਵੀ ਗਾਂ ਪਾਸ ਕੀਤੀ ਮੂਹਰੇ ਠੱਲ ਕੇ ਨਹੀਂ ਬੰਦਾ ਪਾਸ ਕੀਤੀ, ਜਦੋਂ ਲੈਨੇ ਇਕੱਲੇ ਤੋਂ।
ਠੀਕ ਆ, ਆਪ ਪਾਸ ਕਰਨੀ ਹੈ।
ਹਾਂ, ਜਿਹੜੀ ਗਾਂ ਨੇ ਖੜ ਕੇ ਪਾਸ ਨਹੀਂ ਕਰਾਇਆ ਉਹ ਗਾਂ ਨਹੀਂ ਖਰੀਦਦੇ ਆਪਾਂ।
ਠੀਕ ਆ ਬਾਈ, ਇਹ ਸਿਆਣੀ ਗੱਲ ਆ।
ਇਹ ਆਪਣੇ ਪਹਿਲੇ ਦਿਨ।
ਨਹੀਂ ਸਹੀ ਆ ਬਾਈ। ਅੱਛਾ ਬਾਈ, ਇਹ 3 ਨੰਬਰ ਤੇ ਮੈਂ ਜਿਹੜੀ ਬਾਈ।
ਹਾਂਜੀ, ਮੱਝ ਵੀਰ ਜੀ ਤੀਜਾ ਸੂਆ ਸਰਪੇ।
ਠੀਕ ਆ,
ਹਾਂਜੀ, ਇਹ ਜਮਾਂ ਨਾਰਮਲ ਘਰੇ ਸੀਗੀ ਤੇ ਵੈਸੇ ਤਾਂ ਆਪਾਂ ਮੱਝ ਲੈਨੇ ਬਹੁਤ ਘੱਟ ਆ, ਰਿਕਾਰਡ ਪਿੱਛੇ ਮੱਝ ਲਈ ਆ।
ਠੀਕ ਆ। ਇੱਕ ਗੱਲ ਆ ਬਾਈ, ਲੇਵਾ ਬੜਾ ਮੈਂ ਥੱਲੇ।
ਹਾਂ, ਇਹ ਆ ਨਾਰਮਲ ਘਰੇ ਹੋਣ ਦੇ ਬਾਵਜੂਦ ਪਿਛਲੇ ਸੂਏ 18 ਕਿਲੋ ਦੁੱਧ ਦਿੱਤਾ ਮੱਝ ਨੇ।
ਇਹਨੇ ਦਿੱਤਾ। ਇਹ ਆਪਾਂ
ਆਪਾਂ ਆਪ ਚੋਈ ਆਏ ਮੱਝ 1.5 ਮਹੀਨੇ ਦੀ ਸੂਈ।
ਠੀਕ, ਇਹ ਆਪਾਂ ਗਾਰੰਟੀ ਤੇ ਦੇਵਾਂਗੇ ਬਾਈ।
ਬਾਈ ਚਵਾ ਕੇ ਵੀ ਦੇ ਦਾਂਗੇ ਸੌਦਾ ਹੋਏ ਤੋਂ ਬਾਅਦ, ਜੇ ਕੋਈ ਆਖਿਆ ਮੈਂ ਲੀਟਰਾਂ ਦੇ ਸੌਦਾ ਕਰਨਾ ਉਹ ਕਰ ਲਾਂਗੇ।
ਬਸ ਠੀਕ, ਬਸ ਠੀਕ ਆ, ਓਕੇ। ਮੈਂ ਕੰਡੇ ਤੋਲ ਕੇ ਜਾਣਾ ਜਿਹੜਾ।
ਠੀਕ, ਹਾਂ, ਕੰਡੇ ਤੇ ਤੋਲ ਕੇ ਸੌਦਾ ਹੋ ਜਾਊਗਾ,
ਨਹੀਂ ਲੇਵਾ ਹੀ ਬਹੁਤ। ਤੋਰੀ ਬਾਈ ਕੱਢੀ ਬਾਹਰ ਨੂੰ ਮੈਨੂੰ।
ਕੱਢ ਦਿੰਨੇ।
ਇੱਕ ਗੱਲ ਹੈਗੀ, ਸੂਆ ਕਿੰਨਵਾਂ ਸੁੰਦੀ ਆ ਬਾਈ?
ਤੀਜਾ।
ਤੀਜਾ ਸੂਆ, ਠੀਕ ਆ,
ਜਮਾ ਨਾਰਮਲ ਘਰੋਂ ਆਈ ਆ ਬਾਈ।
ਠੀਕ ਆ ਬਾਈ।
ਭਾਂਡੇ ਕਰਕੇ ਆਪਾਂ ਖਰੀਦੀ।
ਬਾਕੀ ਮਈਆਂ ਦਾ ਬਾਈ ਇੱਕ ਗੱਲ, ਵੇਲ ਵੂਲ ਮੈਂ ਦੀ ਚੰਗੀ ਆ ਬਾਈ।
ਹਾਂ, ਬਾਕੀ ਮੱਝਾਂ ਦਾ ਦੋ ਬਹੁਤ ਵੱਡੀਆਂ ਸੀ, ਤੇਰੇ ਆਉਂਦੇ ਨੂੰ ਦੇ ਦਿੱਤੀਆਂ ਅੱਜ
ਦੋ ਵੇਗੀਆਂ ਹਨਾ, ਚੱਲ ਕੋਈ ਨਾ ਵੀ
ਦੋ ਬੈਗੀਆਂ। ਆਪਾਂ ਮੱਝ ਲੈਂਦੇ ਨਹੀਂ 15 ਕਿਲੋ ਤੋਂ ਘੱਟ ਵਾਲੀ ਮੱਝ ਆਪ ਨਹੀਂ ਬਾਰਾ ਖਾਂਦੇ।
ਹੁਣ ਬਾਹਰ ਨਹੀਂ ਖਾਂਦੀਆਂ ਬਈ ਮਈਆਂ, ਹੁਣ ਤਾਂ ਹੋਣੀ ਐ ਭਾਲੀਆਂ ਬਾਈ।
ਹਾਂ,
ਵੀ ਦੂਏ ਕੋਈ ਚੰਗੀ ਸੇਵਾ ਕਰ ਲੈ, 20 ਕਿਲੋ ਦੁੱਧ ਦੇਈ ਜਾਊਗੀ ਹਨਾ ਬਾਈ।
ਬੜੇ ਆਰਾਮ ਨਾਲ ਵੱਡੇ ਵੀਰ।
ਨਹੀਂ ਠੀਕ ਆ ਬਾਈ, ਓਕੇ ਆ ਜਾਵਾ। ਸੂੰਦੀ ਤਾਂ ਨਹੀਂ 5-7 ਦਿਨ ਹਜੇ।
ਨਹੀਂ ਸੁਣਦੀ ਵੀਰੇ।
ਕਿੰਨੇ ਦੀ ਦੇ ਦਈਏ ਵੀਰੇ?
ਇਹ 1.30 ਦੀ।
ਐ ਨਹੀਂ ਹਾਂ ਨਾ ਦਾ,
ਹਾਂ ਨਾ 1.25 ਦੀ ਦੇ ਦੇ।
ਹੋਰ ਕੋਈ ਮੇਰਾ ਮਾਨ
ਤੇਰਾ ਮਾਨ ਤਾਂ ਫਿਰ ਜਦੋਂ ਫੋਨ ਲਾ ਲੈਂਦਾ ਉਦੋਂ ਕਰਨਾ ਪਊਗਾ।
ਕਿੰਨਾ ਕਰਨੀ ਹੋਰ ਤਾਂ?
2000 ਤਾਂ ਕਰ ਦਾਂਗੇ ਤੇਰਾ, ਚੱਲ ਤੇਰੀ ਖੁਸ਼ੀ ਆ।
1.20 ਦੀ ਜਾਂਦੀ ਆ। ਹਾਂ ਬਸ ਜਾਂਦੇ। ਲੈ ਵੀ ਮੇਰਾ ਇੱਕ ਗੱਲ ਵਾਅਦਾ ਹੋਊਗਾ ਤੁਹਾਡੇ ਨਾਲ ਦਰਸ਼ਕ ਵੀਰੋ, ਜੇ ਤੁਹਾਨੂੰ 18-19 ਕਿਲੋ ਵਾਲੀ ਮੈਂ ਇਹ ਭਾਅ ਦੇ ਵਿੱਚ ਮਿਲ ਗਈ, ਤੁਹਾਨੂੰ ਮੈਨੂੰ ਫੋਨ ਲਾ ਕੇ ਦੱਸ ਦਿਓ ਵੀ ਹਾਂ ਬਈ ਸਾਬੇ ਤੈਨੂੰ ਮੈਂ ਵਾਅਦਾ ਕਰਦਾ ਦੁੱਧ ਨਾ ਦਵੇ ਮੈਂ ਤਾਂ ਵੀ ਤੁਸੀਂ ਵਾਅਦਾ ਹੋਊਗਾ, ਕਿਉਂਕਿ ਮੈਂ ਤਾਂ ਲੇਵਾ ਹੀ ਬਹੁਤ ਆ ਬਾਈ। 5-7 ਦਿਨ ਮੈਂ ਇਹਦੇ ਬਾਕੀ ਆ ਹਜੇ, ਬਣਦੀ ਬਣਾਉਂਦੀ ਨੇ ਕਿੱਥੇ ਚਲੀ ਜਾਣਾ ਬਾਈ। ਪਾਲ ਬਾਈ ਨੰਬਰ ਦੇਈ ਕਰਾ ਦੀ ਹੁਣ ਮੈਨੂੰ ਆਪਦਾ
79735 20654, 79735 20654।
ਜੀ, ਇੱਕ ਵਾਰੀ ਹੋਰ। 8973520654 ਹਨਾ ਜੀ।
ਹਾਂਜੀ।
ਇਸ ਨੰਬਰ ਤੇ ਕਰਿਓ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਹੈਗਾ ਰੁਖਾਲਾ ਤੇ ਪਾਲ ਬਾਈ ਦਾ ਨਾਮ।